ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਝਾੜੀ ਵਾਲੇ ਦੇ ਵਿੱਚ। ਝਾੜੀ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਤੇ ਆਖਰੀ ਪਿੰਡ ਰਹਿ ਜਾਂਦਾ, ਇਹਦੋਂ ਗਾਂਹ ਫਿਰੋਜ਼ਪੁਰ ਜ਼ਿਲ੍ਹੇ ਦਾ ਤੂਤ ਪਿੰਡ ਆ ਜਾਂਦਾ ਵਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਦੋ ਜਾਨਵਰ ਬਾਈ ਦੇ ਵਿਕਾਊ ਆ। ਦੋਵਾਂ ਜਾਨਵਰਾਂ ਦੇ ਬਾਰੇ ਪ੍ਰੋਪਰ ਜਾਣਕਾਰੀ, ਪ੍ਰੋਪਰ ਡਿਟੇਲ ਮਾਲਕਾਂ ਤੋਂ ਲੈ ਕੇ ਦੱਸੂਗਾ। ਜਿਹੜਾ ਜਾਨਵਰ ਤੁਹਾਨੂੰ ਜਚੂਗਾ ਤੁਸੀਂ ਗੱਲਬਾਤ ਬਾਈ ਦੇ ਨਾਲ ਕਰਨੀ ਹੈ। ਨੰਬਰ ਆਪਾਂ ਸਕਰੀਨ ਦੇ ਉੱਤੇ ਲਾ ਦਾਂਗੇ ਮਿੱਤਰੋ। ਆਓ ਮਿਲਦੇ ਆ ਬਾਈ ਦੇ ਨਾਲ, ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਸਿਹਤਾਂ ਤੇ ਪਰਿਵਾਰ ਵੀਰੇ? ਅੱਛਾ, ਨਾਮ ਦੱਸ ਦਈਏ ਵੀਰੇ ਕਿਹੜਾ ਜੀ?
ਵਧੀਆ ਜੀ ਸਾਰੇ। ਨਾਮ ਭੁਪਿੰਦਰ ਆ ਜੀ ਵੀਰੇ ਮੇਰਾ, ਸਨ ਗੁਰਦੀਪ ਸਿੰਘ ਹੈ ਜੀ।
ਠੀਕ ਆ, ਠੀਕ ਹੈ ਭੁਪਿੰਦਰ ਵੀਰੇ, ਘਰ ਆਪਣਾ ਆ ਗਿਆ ਮਾਲਾ ਬਾਹਰ ਖੇਤਾਂ ਦੇ ਵਿੱਚ ਹਨਾ, ਇਹ ਗੋਲੇ ਵਾਲੇ ਵਾਲਾ ਕੱਚਾ ਰਾਹ ਵਾ।
ਵੇ ਖੇਤਾਂ ਦੇ ਵਿੱਚ ਗੋਲੇ ਵਾਲੇ ਕੱਚੇ ਰਾਹ ਤੇ ਘਰ ਆ ਜੀ ਆਪਣਾ। ਹਾਂਜੀ ਬਾਈ।
ਠੀਕ ਹੈ ਵੀਰੇ।
ਹਾਂਜੀ
ਅੱਛਾ ਭੁਪਿੰਦਰ ਬਾਈ, ਜਾਨਵਰ ਵੇਚਣੇ ਦੋ ਆਪਾਂ ਹਨਾ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਡੱਬੀ ਗਾਂ ਦੀ ਕੀ ਡਿਟੇਲ ਆ ਬਾਈ?
ਇਹ HF ਆ ਵੀਰੇ, ਬੱਚਾ ਮਰਿਆ, 1 ਮਹੀਨੇ ਸੂਈ ਆ।
ਠੀਕ, ਦੁੱਧ ਕਿੰਨਾ ਵੀਰੇ?
ਦੁੱਧ ਵੀਰੇ 18, ਆਪਾਂ 16 ਕਹਿ ਕੇ ਦੇਣੀ ਹੈ ਜੀ।
ਠੀਕ ਹੈ ਵੀਰੇ, ਚੋਣ ਚਾਣ ਨੂੰ ਠੰਡੀ ਆ ਵੀਰੇ?
ਚੋਣ ਚਾਣ ਵੀਰੇ ਠੰਡੀ ਜਮਾਂ, ਸੀਲ ਸਾਊ ਪੂਰੀ।
ਮਹੀਨੇ ਦੀ ਸੂਈ ਆ ਹੈ?
ਹਾਂਜੀ ਵੀਰੇ, ਬੱਚਾ ਮਰ ਗਿਆ, ਆਪਣੇ ਕੋਲ ਹੀ ਮਰਿਆ।
ਠੀਕ ਹੈ ਵੀਰੇ, ਠੀਕ ਹੈ ਵੱਡੇ ਬਾਈ। ਤੇ ਰੇਟ ਵੀਰੇ ਕੀ ਰਹੂਗਾ ਬਾਈ?
ਰੇਟ ਬਾਈ ਕਰ ਨੂੰ ਤਾਂ ਜੇ ਮਰਜ਼ੀ ਕਰ ਲਈ, ਆਪਾਂ 60 ਕਰਦੇ, 55 ਲੈਣਾ ਹੈ।
ਠੀਕ, ਕੱਢੀ ਬਾਹਰੋਂ ਤੋਰੀ ਵੀਰੇ, ਵੈਟ ਤੇਰੀ ਡਬਲ ਫਾਰਮ ਵਾਲੀ ਆ ਹਨਾ।
ਹਾਂਜੀ ਬਾਈ।
ਮੈਂ ਕਿਹਾ ਮੇਰਾ ਮਨ ਇਹ ਕਹਿੰਦਾ ਵੀ ਜਿਹੜਾ ਬੰਦਾ ਇੱਥੋਂ ਜਾ ਕੇ ਸਾਂਭ ਲੂਗਾ ਰੂਹ ਨਾਲ, ਦੁੱਧ 20 ਤੋਂ ਬਾਹਰ ਚੱਲ ਜੂਗੀ।
ਹਾਂਜੀ ਬਾਈ, ਸਭ ਮੈਂ ਆਪਣੀ ਸੇਵਾ ਘੱਟ ਆ ਥੋੜੀ ਜੀ। ਮੈਂ ਕੱਲਾ ਬੰਦਾ, ਕੰਮਾਂ ਕਾਰਾਂ 'ਚ ਹੀ ਰਹਿ ਜਾਂਦਾ।
ਦੱਸਦਾ ਹੀ ਪਿਆ ਤੇਰਾ ਸਿਸਟਮ ਮੰਨ ਲਾ। ਖੇਤੀ ਵਾਲਾ ਪੰਗਾ ਵਾਲਾ ਹੋਣਾ ਨਾ।
ਹਾਂਜੀ ਬਾਈ,
ਇਹ ਦੋ ਕੰਮ ਹੀ ਹੁੰਦੇ, ਜਾਂ ਪਸ਼ੂ ਸਾਂਭ ਲਾ ਤੇ ਜਾਂ ਖੇਤੀ ਹਨਾ।
ਜਾਂ ਪਸ਼ੂ ਸਾਹਮਣੇ ਜਾਂ ਕੰਮ। ਹਾਂਜੀ ਬਾਈ,
ਨਹੀਂ ਠੀਕ ਹੈ ਵੀਰੇ, ਲਿਆ ਵੱਡੇ ਬਾਈ ਮੋੜ ਦੇ ਵੀਰੇ।
ਸੀਲ ਸਾਊ ਪੂਰੀ ਆ ਵੀਰੇ।
ਅੱਛਾ, ਚੋਣ ਚੜਨ ਨੂੰ ਠੰਡੀ ਆ ਹੈ?
ਹਾਂਜੀ ਬਾਈ।
ਠੀਕ ਹੈ ਵੀਰੇ। ਲੈ ਮਿੱਤਰੋ, ਦੁੱਧ ਫਰੀ ਵਾਲਾ ਹੀ ਜਾਂਦੇ ਸਿਸਟਮ ਦੇ ਵਿੱਚ, ਤੋਕੜ ਗੱਭਣ ਕਰ ਲਈ ਇੰਨੇ ਦੀ ਫੇਰ ਆ, ਇਹ ਦੁੱਧ ਤੁਹਾਨੂੰ ਬਚਿਆ ਹੀ ਪਿਆ। ਲੈ ਪੁੱਤ, ਥਣ ਥੁਣ ਵਿਖਾ ਦੀ ਜਾਂਦਾ ਰੂਹ ਨਾਲ। ਅੱਛਾ ਵੀਰੇ, ਮਾੜਾ ਕੋਈ ਦੁੱਧ ਵੱਧ ਘੱਟ ਥਣ ਵਿੱਚ ਕਿਸੇ ਵਿੱਚ ਭੂਰ ਗੰਢ ਨਾੜ ਛਿੱਟਾ?
ਨਾ ਵੀਰੇ, ਇੱਕੋ ਹੀ ਆ ਸਾਰੇ, ਜਮਾਂ ਚੈੱਕ ਕਰਕੇ ਲੈ ਜਾਵੇ ਕੋਈ।
ਠੀਕ ਹੈ ਵੀਰੇ, ਓਕੇ ਬਾਈ।
ਦੁੱਧ 4 ਟਾਈਮ 5 ਟਾਈਮ ਮੇਰੇ ਘਰੇ ਚੋ ਕੇ ਲੈ ਜਾਵੇ ਵੀਰੇ।
ਠੀਕ ਹੈ ਬਈ, ਆ ਸਹੀ ਗੱਲ ਹੈ, ਫਿਰ ਉੱਤੋਂ ਤਾਂ ਕੋਈ ਗੱਲ ਹੀ ਨਹੀਂ ਹੈ ਨਾ।
ਹਾਂਜੀ ਬਾਈ।
ਠੀਕ ਹੈ ਵੀਰੇ। ਅੱਛਾ, 2 ਨੰਬਰ ਤੇ ਜਿਹੜੀ ਲਾਲ ਵੈੜ ਆ ਵੀਰੇ?
ਇਹ ਵੀਰੇ ਜਰਸੀ ਵੈੜ, 20 ਦਿਨ ਹੋ ਗਏ ਸੂਈ ਨੂੰ, ਮਗਰ ਵੱਛੀ ਆ ਇਹਦੇ।
ਅੱਛਾ, ਵੱਛੀ ਹੈ ਇਹਦੇ ਮਗਰ ਹੈ।
ਹਾਂਜੀ ਵੀਰੇ, ਜਰਸੀ ਵੱਛੀ ਆ ਵੀਰੇ।
ਠੀਕ ਹੈ, ਕੱਢ ਕੇ ਵੀਰੇ ਬਾਹਰ ਨੂੰ ਇਹਨੂੰ ਖੋਲੀ ਇਹਨੂੰ ਮਾੜਾ, ਪਹਿਲਾਂ ਨਹੀਂ ਲੱਗਦੀ ਆ।
ਪਹਿਲਣ ਆ ਵੀਰੇ।
ਤੇ ਉਮਰ ਕਿੰਨੀ ਕੁ ਦੀ ਆ ਬ੍ਰਦਰ?
ਉਮਰ ਵੀਰੇ ਚੌਗੀ ਆ ਜੀ।
ਚੌਗੀ ਆ ਹੈ?
ਹਾਂਜੀ ਵੀਰੇ।
ਠੀਕ ਹੈ ਵੀਰੇ, ਠੀਕ ਆ। ਦੁੱਧ ਕਿੰਨੇ ਕੁ ਤੇ ਚੱਲਦੀ ਆ ਵੀਰੇ?
ਦੁੱਧ ਵੀਰੇ ਬਾਈ ਸਹੀ ਦਾ 13 ਹੀ ਆ, 13 ਕਿਲੋ ਆ ਜੀ।
ਠੀਕ ਆ, ਠੀਕ ਆ, 13 ਕਿਲੋ ਹੈ।
ਹਾਂਜੀ ਬਾਈ, ਪਹਿਲਾਂ ਦਾ ਜਮਾਂ ਸੀਲ ਸਾਊ ਆ ਬਾਈ।
ਚੋਣ ਚਾਣ ਨੂੰ ਇਹ ਵੀ ਠੰਡੀ ਆ ਵੀਰੇ? ਠੀਕ ਹੈ, ਲੇਵਲ ਉਹ ਫਿਟਿੰਗ ਵਾਲਾ ਹਨਾ।
ਲੈ ਲਓ, ਜਮਾਂ ਫਿਟਿੰਗ ਵਾਲੇ, ਲਾਲ ਥਣ ਵਧੀਆ।
ਠੀਕ ਹੈ, ਇਹਦਾ ਰੇਟ ਬਾਈ?
ਇਹਦਾ ਰੇਟ ਬਾਈ ਕਰਨ ਨੂੰ ਤਾਂ ਆਪਾਂ 50 ਕਰ ਲਈਏ, 45 ਦੀ ਦੇਣੀ ਹੈ ਜੀ।
ਠੀਕ ਆ ਵੀਰੇ, ਓਕੇ ਬਾਈ। ਲੈ ਮਿੱਤਰੋ, ਹੁਣ ਵੱਛੀ ਵੀ ਮਗਰ ਮਿਲ ਜਾਣੀ ਆ ਤੇ ਵੈੜ ਵੀ ਟਿਕਾਣੇ ਦੀ ਆ ਜਾਣੀ ਆ।
ਹਾਂਜੀ ਬਾਈ।
ਦੁੱਧ 13 ਕਿਲੋ ਆ, ਜਰਸੀ ਨਸਲ ਦਾ ਸੁਪਨਾ ਪੂਰਾ ਹੋ ਜਾਊਗਾ ਤੁਹਾਡਾ।
ਦੁੱਧ ਪੂਰਾ ਬਈ ਫੈਂਟ ਵਾਲਾ ਦੁੱਧ ਆ।
ਫੈਂਟ ਚੰਗੀ ਆਉਂਦੀ ਹੋਊਗੀ ਵੀਰੇ ਹਨਾ?
ਹਾਂਜੀ ਬਾਈ, 4.5 5 ਫੈਂਟ ਆਉਂਦੀ ਹੈ ਜੀ।
ਜੀ ਠੀਕ ਹੈ ਵੀਰੇ, ਠੀਕ ਹੈ ਬਾਈ। ਲੈ ਵੀ ਮਿੱਤਰੋ, ਵੱਛੀ ਇਹਦੇ ਮਗਰ ਭੁੱਖ ਲੱਗੀ ਲੱਗਦੀ ਇਹਨੂੰ ਹਨਾ।
ਹਾਂਜੀ, ਉਹਨਾਂ ਆਪਾਂ ਇੱਥੇ ਪਾਏ ਨਹੀਂ ਆਈ ਅੱਜ।
ਠੀਕ ਹੈ, ਠੀਕ ਹੈ ਵੀਰੇ। ਅੱਛਾ, ਨੰਬਰ ਕਿੰਨਾ ਵੀਰੇ ਆਪਣਾ ਬਾਈ?
ਮੇਰਾ ਵੀ 6284201873 ਜੀ।
ਇੱਕ ਵਾਰੀ ਹੋਰ ਬੋਲ ਦਈਏ ਵੀਰੇ।
6284201873 ਜੀ।
ਠੀਕ ਹੈ ਵੀਰੇ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਤੁਸੀਂ ਮਿੱਤਰੋ ਗੱਲਬਾਤ। ਦੋ ਜਾਨਵਰ ਬਾਈ ਦੇ ਵਿਕਾਊ ਆ, ਦੋਵਾਂ ਦੇ ਭਾਅ ਲੋਟ ਆ ਬਾਈ।
ਦੇਣ ਲੈਣ ਵਾਲਾ ਮੁੱਲ ਆ। ਚੰਗਾ ਲੱਗਾ ਤਾਂ ਥਣ ਓਕੇ ਦੀ ਰਿਪੋਰਟ ਆ ਜਮਾ। ਪਿੰਡ ਝਾੜੀ ਵਾਲਾ, ਜ਼ਿਲ੍ਹਾ ਫਰੀਦਕੋਟ।